ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ। ਇੱਕ ਪਾਸੇ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹਾਲੇ ਵੀ ਜਦੋਜਹਿਦ ਕਰ ਰਹੇ ਨੇ ਕਿ ਫਿਰ ਦੁਬਾਰਾ ਮੈਨੂੰ Shiromani Akali Dal ਦੇ ਵਿੱਚ ਰੀਲਾਂਚ ਕੀਤਾ ਜਾਵੇ, ਯਾਨੀ ਕਿ ਪੰਥ ਅਤੇ ਜਿੰਨੇ ਵੀ ਟਕਸਾਲੀ ਆਗੂ ਨੇ ਉਹ ਫਿਰ ਦੁਬਾਰਾ Shiromani Akali Dal ਦੀ ਪ੍ਰਧਾਨਗੀ ਮੇਰੀ ਝੋਲੀ ਵਿੱਚ ਪਾ ਦੇਣ, ਇਸ ਤੇ ਡਟੇ ਹੋਏ ਨੇ। ਜੇਕਰ ਕੋਈ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਰਾਹ ਦੇ ਵਿੱਚ ਕੋਈ ਅੜਿੱਕਾ ਰੋੜਾ ਬਣਦਾ ਹੈ, ਉਸ ਨੂੰ ਸੁਖਬੀਰ ਸਿੰਘ ਬਾਦਲ ਵੱਲੋਂ ਠੁੱਡਾ ਮਾਰ ਦਿੱਤਾ ਜਾਂਦਾ ਹੈ। ਜਿਸ ਤਰ੍ਹਾਂ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬੋਲੇ ਸੀ, ਕਿਰਦਾਰ ਕੁਸ਼ੀ ਕੀਤੀ ਗਈ, ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ। ਇਨਵੈਸਟੀਗੇਸ਼ਨ ਦੀ ਟੀਮ ਜਿਹੜੀ ਹੈ ਉਹ ਖਾਸਮ ਖਾਸ ਹੈ ਸੁਖਬੀਰ ਸਿੰਘ ਬਾਦਲ ਦੀ। ਭਾਵੇਂ ਇਸ ਤੇ ਚਿੰਤਾ ਜ਼ਾਹਰ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ। ਉਸ ਤੋਂ ਪਹਿਲਾਂ ਅੱਜ ਦੀ ਗੱਲ ਹੈ, ਜਗਜੀਤ ਸਿੰਘ ਤਲਵੰਡੀ ਨੂੰ Shiromani Akali Dal ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਉਹਨਾਂ ਦੇ ਦਾਦੇ ਜਿਹੜੇ ਦਾਦਾ ਸਾਹਿਬ ਸੀ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, Shiromani Akali Dal ਦੇ ਸਾਬਕਾ ਉਹ ਵਿਧਾਇਕ ਵੀ ਰਹਿ ਚੁੱਕੇ ਨੇ। ਲੇਕਿਨ ਜਿਵੇਂ ਹੀ ਜਗਜੀਤ ਸਿੰਘ ਤਲਵੰਡੀ ਵੱਲੋਂ ਅੱਜ ਪੱਤਰਕਾਰਾਂ ਦੇ ਸਾਹਮਣੇ ਗੱਲਬਾਤ ਕੀਤੀ ਗਈ ਕਿ ਮੈਂ ਬਸ ਇਹੋ ਕਿਹਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਇਨ ਬਿਨ ਲਾਗੂ ਕਰਨ ਦੇ ਵਿੱਚ ਹੀ ਭਲਾਈ ਹੈ। ਇੱਕ ਪਾਸੇ ਉਹ ਜ਼ਿਲ੍ਹਾ ਪ੍ਰਧਾਨ ਨੇ, ਦੂਸਰੇ ਪਾਸੇ ਉਹ ਜਨਰਲ ਸਕੱਤਰ ਨੇ Shiromani Akali Dal ਦੇ। ਬਿਨਾਂ ਨੋਟਿਸ ਦਿੱਤੇ ਹੋਏ Shiromani Akali Dal ਦੇ ਆਗੂਆਂ ਨੇ ਅੱਜ ਉਸ ਨੂੰ ਬਾਹਰ ਕੱਢ ਦਿੱਤਾ। ਇੱਧਰ ਇੱਕ ਹੋਰ ਭਸੂੜੀ ਪੈ ਗਈ ਹੈ, Shiromani Akali Dal ਦਾ ਇੱਕ ਹੋਰ ਵੱਡਾ ਆਗੂ ਬਾਹਰ ਕੱਢਿਆ ਜਾਵੇਗਾ, ਜਿਹੜਾ ਅੱਜ ਤੋਂ ਹਫ਼ਤਾ ਪਹਿਲਾਂ ਕਹਿ ਰਿਹਾ ਸੀ ਕਿ Shiromani Akali Dal ਅਤੇ ਭਾਰਤੀ ਜਨਤਾ ਪਾਰਟੀ ਨੂੰ ਗਠਬੰਧਨ ਕਰਕੇ ਚੋਣਾਂ ਲੜਨੀਆਂ ਚਾਹੀਦੀਆਂ ਨੇ। ਲੇਕਿਨ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ Sikander Singh Maluka ਨੂੰ ਲੈ ਕੇ, Sikander Singh Maluka ਨੂੰ ਵੀ Shiromani Akali Dal ਦੇ ਵਿੱਚੋਂ ਆਊਟ ਕੀਤਾ ਜਾਵੇਗਾ, ਕਿਉਂਕਿ Shiromani Akali Dal ਦੇ ਜਿਹੜੇ Sikander Singh Maluka ਨੇ, ਉਹਨਾਂ ਦੀ ਨੂੰਹ ਵੱਲੋਂ ਜਿਹੜੀ ਭਾਰਤੀ ਜਨਤਾ ਪਾਰਟੀ ਵੱਲੋਂ ਲੋਕ ਸਭਾ ਦੀ ਚੋਣ ਲੜੀ ਗਈ, ਇਸ ਤੋਂ ਬਾਅਦ ਜਿਵੇਂ ਹੀ ਕਿਰਪਾਲ ਸਿੰਘ ਜਿਹੜੇ ਬਲਵਿੰਦਰ ਸਿੰਘ ਭੂੰਦੜ ਨੇ, ਜਿਵੇਂ ਹੀ ਉਹ ਕਾਰਜਕਾਰੀ ਪ੍ਰਧਾਨ ਬਣੇ, ਉਹਨਾਂ ਨੇ ਫਿਰ ਦੁਬਾਰਾ ਸ਼ਾਮਲ ਕਰਵਾਇਆ Sikander Singh Maluka ਨੂੰ। ਬਲਵਿੰਦਰ ਸਿੰਘ ਭੂੰਦੜ ਦੇ ਕਹਿਣ ਤੇ ਵਾਪਸੀ ਹੋਈ, ਲੇਕਿਨ Sikander Singh Maluka ਵੀ ਹੁਣ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਹੋ ਗਏ ਨੇ। ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਪਹਿਲਾਂ ਬੋਲਿਆ ਗਿਆ ਕਿ ਇਸ ਤੋਂ ਵਧੀਆ ਲੀਡਰ ਹੈ ਹੀ ਨਹੀਂ Shiromani Akali Dal ਦੇ ਵਿੱਚ, ਲੇਕਿਨ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Sikander Singh Maluka ਨੇ ਕਿਹਾ ਹੈ ਕਿ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਹੁਕਮ ਆਏ ਨੇ, ਉਹਨਾਂ ਨੂੰ ਇਨ ਬਿਨ ਲਾਗੂ ਕਰ ਲੈਣਾ ਚਾਹੀਦਾ ਹੈ। ਇਨ ਬਿਨ ਲਾਗੂ ਕਰਨ ਦੇ ਵਿੱਚ ਹੀ Shiromani Akali Dal ਅਤੇ ਸਿੱਖ ਪੰਥ ਦੀ ਭਲਾਈ ਹੈ।
Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਹੋ ਗਏ ਨੇ Sikander Singh Maluka. ਲੇਕਿਨ ਉਹਨਾਂ ਨੂੰ, Sikander Singh Maluka ਉਹਨਾਂ ਨੂੰ ਪਤਾ ਨਹੀਂ ਕਿ ਜਿਹੜਾ ਵੀ ਰਾਹ ਦਾ ਰੋੜਾ ਬਣਦਾ ਹੈ, ਉਸ ਨੂੰ ਠੁੱਡਾ ਮਾਰ ਦਿੱਤਾ ਜਾਂਦਾ ਹੈ, ਉਸ ਨੂੰ Shiromani Akali Dal ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਜਿਸ ਤਰ੍ਹਾਂ ਅੱਜ ਜਗਜੀਤ ਸਿੰਘ ਤਲਵੰਡੀ ਦਾ ਹਾਲ ਹੋਇਆ, ਅੱਜ ਉਹ ਵਿਚਾਰੇ ਚੀਕਾਂ ਮਾਰ ਰਹੇ ਸੀ ਕਿ ਸਾਡੀਆਂ ਕੁਰਬਾਨੀਆਂ ਨੇ, ਸਾਡੀ ਬੜੀ ਵੱਡੀ ਦੇਣ ਹੈ ਪੰਥ ਨੂੰ, Shiromani Akali Dal ਦੇ ਵਿੱਚ ਅਸੀਂ ਬੇਦਾਗ ਹਾਂ, ਮੇਰੇ ਦਾਦਾ ਵੀ ਬੇਦਾਗ ਸੀ। ਲੇਕਿਨ ਇੱਧਰ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Sikander Singh Maluka ਨੂੰ ਬਾਹਰ ਦਾ ਰਸਤਾ ਵੀ ਦਿਖਾਇਆ ਜਾਵੇਗਾ, ਕਿਉਂਕਿ ਇੱਕ ਨਿੱਜੀ ਚੈਨਲ ਉੱਤੇ ਇੰਟਰਵਿਊ ਦਿੰਦੇ ਹੋਏ ਕਿਹਾ ਕਿ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ ਇਨ ਬਿਨ ਹੁਕਮਨਾਮੇ ਮੰਨ ਲੈਣੇ ਚਾਹੀਦੇ ਨੇ। ਲੇਕਿਨ ਇਹ ਗੱਲ ਤਾਂ ਸੁਖਬੀਰ ਸਿੰਘ ਬਾਦਲ ਨੂੰ ਬੜੀ ਕੌੜੀ ਲੱਗਦੀ ਹੈ, ਦੁਸ਼ਮਣ ਬਣ ਜਾਂਦੇ ਨੇ ਜੇਕਰ ਉਹਨਾਂ ਨੂੰ ਕੋਈ ਕਹਿੰਦਾ ਹੈ ਕਿ ਇਨ ਬਿਨ ਹੁਕਮਨਾਮੇ ਲਾਗੂ ਕਰ ਲਓ। ਯਾਨੀ ਕਿ ਹੁਣ Sikander Singh Maluka ਦੀ ਵੀ ਛੁੱਟੀ ਹੋਵੇਗੀ, ਫਿਰ ਦੁਬਾਰਾ Sikander Singh Maluka ਭਾਰਤੀ ਜਨਤਾ ਪਾਰਟੀ ਵਿੱਚ ਜਾ ਸਕਦੇ ਨੇ।